ਸਤਿ ਸ਼੍ਰੀ ਅਕਾਲ ਦੋਸਤੋ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਕਰਮਜੀਤ ਕੌਰ, ਜਿਸ ਦੇ ਚਾਰ ਕੁੜੀਆਂ ਹੀ ਸਨ ਅਤੇ ਉਹ ਦਿਨ ਰਾਤ ਰੱਬ ਕੋਲ ਅਰਦਾਸਾਂ ਕਰਦੀ ਕਿ ਹੇ ਰੱਬਾ, ਮੈਨੂੰ ਇੱਕ ਪੁੱਤਰ ਦੇ ਦੇਵੋ। ਇੱਕ ਦਿਨ ਕਰਮਜੀਤ ਵਿਹੜੇ ਵਿੱਚ ਬੈਠੀ ਚਾਹ ਪੀ ਰਹੀ ਸੀ। ਉਸ ਕੋਲ ਉਸ ਦੀ ਗੁਆਂਢਣ ਬਿੰਦਰੀ, ਜਿਸ ਦਾ ਘਰ ਸਾਹਮਣੇ ਹੀ ਸੀ, ਉਹ ਕਰਮਜੀਤ ਕੋਲ ਆਈ ਅਤੇ ਉਸਨੇ ਕਰਮਜੀਤ ਨੂੰ ਕਿਹਾ ਕਿ ਆਪਣੇ ਨਾਲ ਲੱਗਦੇ ਪਿੰਡ ਵਿੱਚ ਬਹੁਤ ਪਹੁੰਚੇ ਹੋਏ ਬਾਬਾ ਜੀ ਡੇਰੇ ਵਿੱਚ ਆਏ ਹੋਏ ਹਨ ਅਤੇ ਉਹ ਸਭ ਨੂੰ ਪੁੱਤਰਾਂ ਦੀਆਂ ਦਾਤਾਂ ਵੰਡਦੇ ਹਨ। ਚੱਲ ਆਪਾਂ ਵੀ ਬਾਬਾ ਜੀ ਕੋਲ ਡੇਰੇ ਜਾ ਆਈਏ, ਕੀ ਪਤਾ ਤੇਰੀ ਝੋਲੀ ਵਿੱਚ ਵੀ ਪੁੱਤਰ ਦੀ ਖੈਰ ਪੈ ਜਾਵੇ। ਕਰਮਜੀਤ ਨੇ ਕਿਹਾ, ਚੱਲ ਠੀਕ ਹੈ ਬਿੰਦਰੀਏ, ਜੇ ਤੂੰ ਜ਼ਿਆਦਾ ਹੀ ਕਹਿੰਦੀ ਐ ਤਾਂ ਚੱਲ ਆਉਣੇ ਆਂ। ਫਿਰ ਬਿੰਦਰੀ ਅਤੇ ਕਰਮਜੀਤ ਦੋਵੇਂ ਜਣੀਆਂ ਤਿਆਰ ਹੋ ਗਈਆਂ ਅਤੇ ਅੱਡੇ ਤੋਂ ਮਿੰਨੀ ਬੱਸ ਲੈ ਕੇ ਨਾਲ ਦੇ ਪਿੰਡ ਵਾਲੇ ਡੇਰੇ ਵਿੱਚ ਪਹੁੰਚੀਆਂ। ਰਸਤੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਡੇਰੇ ਵਿੱਚ ਬਾਬਾ ਜੀ ਕੋਲ ਜਾ ਰਹੇ ਸਨ। ਇਹਨਾਂ ਵਿੱਚ ਜ਼ਿਆਦਾਤਰ ਲੋਕ ਅਜਿਹੇ ਸਨ ਜਿਨ੍ਹਾਂ ਕੋਲ ਪੁੱਤਰ ਦੀ ਦਾਤ ਨਹੀਂ ਸੀ ਅਤੇ ਉਹ ਪੁੱਤਰ ਦੀਆਂ ਦਾਤਾਂ ਲੈਣ ਲਈ ਬਾਬਾ ਜੀ ਕੋਲ ਜਾ ਰਹੇ ਸਨ ਅਤੇ ਬਹੁਤ ਸਾਰੇ ਲੋਕ ਪਹਿਲਾਂ ਤੋਂ ਹੀ ਪੁੱਤਰਾਂ ਦੀਆਂ ਦਾਤਾਂ ਲੈਣ ਲਈ ਬਾਬਾ ਜੀ ਕੋਲ ਡੇਰੇ ਵਿੱਚ ਆਉਂਦੇ ਸਨ। ਡੇਰੇ ਵਿੱਚ ਸੰਗਤਾਂ ਦੀ ਭੀੜ ਲੱਗੀ ਰਹਿੰਦੀ। ਹਮੇਸ਼ਾ ਦੀ ਤਰ੍ਹਾਂ ਡੇਰੇ ਵਿੱਚ ਅੱਜ ਵੀ ਪੁੱਤਰਾਂ ਦੀਆਂ ਦਾਤਾਂ ਲੈਣ ਲਈ ਆਏ ਹੋਏ ਲੋਕਾਂ ਦਾ ਬਹੁਤ ਜ਼ਿਆਦਾ ਮੇਲਾ ਲੱਗਿਆ ਹੋਇਆ ਸੀ। ਸ਼ਰਧਾਲੂਆਂ ਦੇ ਵਿਚਕਾਰ ਬੈਠੇ ਹੋਏ ਬਾਬਾ ਜੀ ਸਭ ਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ ਰਹੇ ਸਨ। ਬਾਬਾ ਜੀ ਆਪਣੇ ਸ਼ਰਧਾਲੂਆਂ ਨਾਲ ਗੱਲਬਾਤ ਕਰ ਹੀ ਰਹੇ ਸਨ ਕਿ ਇੰਨੇ ਨੂੰ ਬਾਬਾ ਜੀ ਦਾ ਫੋਨ ਖੜਕਿਆ। ਉਹ ਫੋਨ ਉਹਨਾਂ ਦੇ ਰਿਸ਼ਤੇਦਾਰਾਂ ਦਾ ਸੀ ਜੋ ਹਸਪਤਾਲ ਦੇ ਵਿੱਚ ਸਨ। ਉਹਨਾਂ ਤੋਂ ਪਤਾ ਲੱਗਿਆ ਕਿ ਬਾਬਾ ਜੀ ਦੀ ਪਤਨੀ ਨੇ ਹਸਪਤਾਲ ਵਿੱਚ ਚੌਥੀ ਲੜਕੀ ਨੂੰ ਜਨਮ ਦਿੱਤਾ ਹੈ। ਪੁੱਤਰਾਂ ਦੀਆਂ ਦਾਤਾਂ ਬਖਸ਼ਣ ਵਾਲੇ ਬਾਬਾ ਜੀ ਚਿੰਤਾ ਵਿੱਚ ਡੁੱਬੇ ਹੋਏ ਬਹੁਤ ਛੇਤੀ ਨਾਲ ਹਸਪਤਾਲ ਵੱਲ ਨੂੰ ਚੱਲ ਪਏ।